ਕਾਲ ਸਰਪ ਦੋਸ਼ ਕੁੰਡਲੀ ਦੇ ਵਿੱਚ ਰਾਹੂ ਤੇ ਕੇਤੂ ਦੋ ਛਾਇਆ ਗ੍ਰਹਿ ਜੋ ਕੁੰਡਲੀ 'ਚ ਮੰਨੇ ਗਿਆ।
ਜੀ। ਜੀ।
ਇਹਨਾਂ ਦੇ ਅੰਦਰ ਜਦੋਂ ਰਾਹੂ ਔਰ ਕੇਤੂ ਦੇ ਅੰਦਰ ਸਾਰੇ ਗ੍ਰਹਿ, ਸੱਤ ਗ੍ਰਹਿ ਜਿਹੜੇ ਬਾਕੀ ਬਚੇ ਨੇ, ਜਦੋਂ ਇਹਦੇ ਅੰਦਰ ਆ ਜਾਣ, ਇੱਕ ਸਾਈਡ ਵਨ ਸਾਈਡ ਹੋ ਜਾਣ, ਤੇ ਕਾਲ ਸਰਪ ਦੋਸ਼ ਬਣਾਉਂਦਾ। ਕਾਲ ਸਰਪ ਦੋਸ਼ ਜਿਹੜਾ ਮੇਨ ਹੈ, ਬਾਰਾਂ ਤਰ੍ਹਾਂ ਦਾ ਮੰਨਿਆ ਗਿਆ, ਜੋ ਕਿ ਅਲੱਗ-ਅਲੱਗ ਘਰਾਂ ਦੇ ਤੋਂ ਆਪਣੇ ਅਲੱਗ-ਅਲੱਗ ਪ੍ਰਭਾਵ। ਜਿਸ ਵਿਅਕਤੀ ਦੀ ਕੁੰਡਲੀ ਦੇ ਵਿੱਚ ਕਾਲ ਸਰਪ ਦੋਸ਼ ਬਣਦਾ ਹੋਵੇਗਾ, ਇਹ ਦੋ ਤਰ੍ਹਾਂ ਦਾ ਪ੍ਰਭਾਵ ਦਿੰਦਾ ਹੈ।
ਜੀ।
ਸ਼ੁਭ ਪ੍ਰਭਾਵ ਵੀ ਦਿੰਦਾ ਹੈ, ਅਸ਼ੁਭ ਪ੍ਰਭਾਵ ਵੀ ਦਿੰਦਾ ਹੈ।
ਜੀ।
ਜਦੋਂ ਇਹ ਸ਼ੁਭ ਪ੍ਰਭਾਵ ਦੇਗਾ ਤਾਂ ਉਸ ਵਿਅਕਤੀ ਦੀ ਬਹੁਤ ਜ਼ਿਆਦਾ ਪ੍ਰਸਿੱਧੀ ਕਰ ਦੇਗਾ, ਪੈਸੇ ਦੀ ਘਾਟ ਨਹੀਂ ਆਉਂਦੀ। ਉਹ ਵਿਅਕਤੀ ਹੋ ਸਕਦਾ ਹੈ ਦੇਸ਼ ਦਾ ਕੋਈ ਮਹਾਨ ਨੇਤਾ ਵੀ ਹੋ ਸਕਦਾ ਹੈ, ਅਭਿਨੇਤਾ ਵੀ ਹੋ ਸਕਦਾ ਹੈ। ਲੇਕਿਨ ਜਦੋਂ ਇਹ ਕਾਲ ਸਰਪ ਦੋਸ਼ ਅਸ਼ੁਭ ਪ੍ਰਭਾਵ ਦੇਗਾ ਤਾਂ ਉਸ ਵਿਅਕਤੀ ਨੂੰ ਦਲਿੱਦਰਤਾ ਬਣਾ ਦਿੰਦਾ ਹੈ, ਉਹਦੇ ਹਰ ਕੰਮ 'ਚ ਰੁਕਾਵਟ ਆਉਂਦੀ ਹੈ, ਉਸ ਨੂੰ ਪੇਟ ਦੀ ਪ੍ਰੋਬਲਮ ਜ਼ਰੂਰ ਦਿੰਦਾ ਹੈ।
ਜੀ।
ਖਾਸ ਕਰਕੇ ਕਾਲ ਸਰਪ ਦੋਸ਼ 'ਚ ਮੈਂ ਦੇਖਿਆ ਵੀ ਪੱਥਰੀ ਦੀ ਪ੍ਰੋਬਲਮ ਇਹ ਦੇ ਦਿੰਦਾ। ਜਦੋਂ ਅ, ਇਨਸਾਨ ਦੀ ਕੁੰਡਲੀ 'ਚ ਕਾਲ ਸਰਪ ਦੋਸ਼ ਬਣਦਾ ਹੈ ਤਾਂ ਬਚਪਨ ਤੋਂ ਹੀ ਉਹਦੀਆਂ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਜੀ।
ਜਦੋਂ ਬੱਚਾ ਹੁੰਦਾ ਹੈ ਤਾਂ ਉਹਦੀ ਪੜ੍ਹਾਈ 'ਚ ਰੁਕਾਵਟ ਆਉਂਦੀ ਹੈ, ਉਹਦਾ ਮਨ ਨਹੀਂ ਲੱਗਦਾ, ਮਨ ਭਟਕਦਾ ਹੈ। ਜਵਾਨੀ ਦੇ ਵਿੱਚ ਉਹਦੇ ਕੰਮਾਂ 'ਚ ਰੁਕਾਵਟ ਆਉਂਦੀ ਹੈ, ਜੋਬ ਮਿਲਣ 'ਚ ਰੁਕਾਵਟ ਆਉਂਦੀ ਹੈ, ਵਿਆਹ 'ਚ ਦੇਰੀ ਆਉਂਦੀ ਹੈ।
ਜੀ।
ਉਸ ਤੋਂ ਬਾਅਦ ਇਹਦਾ ਪ੍ਰਭਾਵ ਜ਼ਿਆਦਾ ਤੋਂ ਜ਼ਿਆਦਾ ਬਿਆਲੀ ਸਾਲ ਦੀ ਉਮਰ ਤੱਕ ਰਹਿੰਦਾ ਹੈ। ਬਿਆਲੀ ਸਾਲ ਦੀ ਉਮਰ ਤੋਂ ਬਾਅਦ ਇਹਦਾ ਪ੍ਰਭਾਵ ਆਟੋਮੈਟਿਕ ਖਤਮ ਹੋ ਜਾਂਦਾ।
ਸਤਿ ਸ਼੍ਰੀ ਅਕਾਲ, ਮੈਂ ਸੋਨਮ ਸ਼ਰਮਾ, ਤੁਸੀਂ ਵੇਖ ਰਹੇ ਹੋ aone punjabi tv. ਗੱਲ ਕਰਦੇ ਹਾਂ ਜੋਤਿਸ਼ ਵਿੱਦਿਆ ਦੀ ਕਿ ਜੋਤਿਸ਼ ਵਿੱਦਿਆ ਜਿਹੜੀ ਕਹੀ ਜਾਂਦੀ ਹੈ ਇਕੱਲੇ ਵੀ ਹਿੰਦੂਆਂ ਦੇ ਹਿੱਸੇ ਆਉਂਦੀ ਹੈ, ਇਕੱਲੇ ਇਹਨਾਂ ਨੂੰ ਬ੍ਰਾਹਮਣ ਬ੍ਰਾਹਮਣ ਜਿਹੜੇ ਕਹਿੰਦੇ ਨੇ ਯੂਜ਼ ਕਰਦੇ ਨੇ, ਪਰ ਸ- ਇਹਨਾਂ ਨੂੰ ਕੋਈ ਵੀ ਜਿਹੜਾ ਯੂਜ਼ ਕਰਦਾ, ਇਹ ਇੱਕ ਵਿਗਿਆਨ ਹੈ, ਇੱਕ ਗਣਿਤ ਹੈ। ਤੁਹਾਨੂੰ ਅਜਿਹੇ ਜਿਹੜੇ ਸਾਡੇ ਨਾਲ ਗੈਸਟ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਜਿਨ੍ਹਾਂ ਦਾ ਨਾਮ ਹਰਪ੍ਰੀਤ ਸਿੰਘ ਹੈ। ਹਰਪ੍ਰੀਤ ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੇ ਸਾਡੇ ਹਰਪ੍ਰੀਤ ਸਿੰਘ ਨੇ, ਉਹ ਨਾ ਬਹੁਤ ਹੀ ਆਪਣਾ ਜਿਹੜੇ ਵਾਸਤੂ ਅਤੇ ਜੋਤਿਸ਼ ਵਿੱਦਿਆ ਦੇ ਨਾਲ ਜਿਹੜੇ ਨੇ ਉਹਨਾਂ ਦੇ ਗਿਆਤਾ ਨੇ ਤੇ ਉਹ ਉਹਨਾਂ ਦੇ ਵਿਦਿਆਰਥੀ ਨੇ। ਉਹਨਾਂ ਨਾਲ ਅੱਜ ਗੱਲਬਾਤ ਕਰਦੇ ਹਾਂ। ਤੇ ਹਰਪ੍ਰੀਤ ਜੀ, ਜਿਹੜਾ ਆਪਾਂ ਅੱਜ ਗੱਲ ਕਰ ਰਹੇ ਹਾਂ ਕਿ ਸਰਪ ਯੋਗ ਹੈ, ਜਿਹੜਾ ਸਰਪ ਯੋਗ ਕਹਿ ਦਿੰਦੇ ਆਪਾਂ, ਕਾਲ ਸਰਪ ਯੋਗ, ਉਹ ਕੀ ਹੁੰਦਾ ਹੈ?
ਹਾਂਜੀ ਸਰ। ਹਾਂਜੀ, ਕਾਲ ਸਰਪ ਯੋਗ, ਕਾਲ ਸਰਪ ਦੋਸ਼ ਕੁੰਡਲੀ ਦੇ ਵਿੱਚ ਰਾਹੂ ਤੇ ਕੇਤੂ ਦੋ ਛਾਇਆ ਗ੍ਰਹਿ ਜੋ ਕੁੰਡਲੀ 'ਚ ਮੰਨੇ ਗਿਆ ਹੈ।
ਜੀ। ਹੂੰ। ਜੀ।
ਔਰ ਇਸ ਨੂੰ ਵਿਗਿਆਨਿਕ ਤੌਰ ਤੇ ਕਿਹਾ ਜਾਵੇ ਤਾਂ ਧਰਤੀ ਦੇ ਦੋ ਧੁਰੇ,
ਹੂੰ
ਇਹਨੂੰ ਛਾਇਆ ਗ੍ਰਹਿ
ਜੀ
ਜੋਤਿਸ਼ 'ਚ ਕਿਹਾ ਗਿਆ। ਇਹਨਾਂ ਦੇ ਅੰਦਰ ਜਦੋਂ ਰਾਹੂ ਔਰ ਕੇਤੂ ਦੇ ਅੰਦਰ ਸਾਰੇ ਗ੍ਰਹਿ, ਸੱਤ ਗ੍ਰਹਿ ਜਿਹੜੇ ਬਾਕੀ ਬਚੇ ਨੇ, ਜਦੋਂ ਇਹਦੇ ਅੰਦਰ ਆ ਜਾਣ, ਇੱਕ ਸਾਈਡ ਵਨ ਸਾਈਡ ਹੋ ਜਾਣ, ਤੇ ਕਾਲ ਸਰਪ ਦੋਸ਼ ਬਣਾਉਂਦੇ ਨੇ।
ਹੂੰ ਹੂੰ। ਜੀ ਜੀ, ਇਹ ਵੀ ਕਿਹੜੇ ਕਿਹੜੇ ਗ੍ਰਹਿ ਤੋਂ ਬਣਦਾ ਹੈ?
ਕਾਲ ਸਰਪ ਦੋਸ਼ ਰਾਹੂ ਔਰ ਕੇਤੂ ਦੋ ਮੇਨ ਗ੍ਰਹਿ ਹੈ, ਉਹਨਾਂ ਦੇ ਕਾਰਨ ਹੀ ਬਣਦਾ ਹੈ।
ਹੂੰ ਜੀ, ਦੇਖੋ ਹਰਪ੍ਰੀਤ ਜੀ, ਜਿਹੜੇ ਇਹ ਵੀ ਇਹ ਕਿੰਨੇ ਕਿਸਮ ਦਾ ਹੁੰਦਾ ਜਿਹੜਾ ਕਾਲ ਸਰਪ ਯੋਗ ਹੈ?
ਕਾਲ ਸਰਪ ਦੋਸ਼ ਜਿਹੜਾ ਮੇਨ ਹੈ, ਬਾਰਾਂ ਤਰ੍ਹਾਂ ਦਾ ਮੰਨਿਆ ਗਿਆ ਹੈ।
ਹੂੰ
ਜੋ ਕਿ ਅਲੱਗ-ਅਲੱਗ ਘਰਾਂ ਦੇ ਤੋਂ ਆਪਣੇ ਅਲੱਗ-ਅਲੱਗ ਪ੍ਰਭਾਵ ਦਿੰਦਾ ਹੈ।
ਜੀ, ਜੋ ਇਹ ਦੇਖੋ, ਜਿਹੜੇ ਇਹ ਆਪਾਂ ਕਹਿ ਦਿੰਦੇ ਹਾਂ ਇਹ ਕਾਲ ਸਰਪ ਯੋਗ ਹੈ, ਇਹ ਕਈ ਜਿਹੜੇ ਅਲੱਗ-ਅਲੱਗ ਇਹਨਾਂ ਦੇ ਉਹ ਨੇ ਹਿੱਸੇ, ਕਿਸਮਾਂ ਕਹਿ ਦਿੰਦੇ ਹਾਂ ਆਪਾਂ, ਅਲੱਗ-ਅਲੱਗ ਕਿਸਮਾਂ ਨੇ ਕਿ ਉਹਦੇ ਕਿਸਮਾਂ ਦੇ ਨਾਲ ਆ ਜਿਹੜੇ ਇਨਸਾਨ ਦੇ ਉੱਪਰ ਇਹ ਕਾਲ ਸਰਪ ਯੋਗ ਜਿਹੜਾ ਹੁੰਦਾ ਹੈ, ਦੋਸ਼ ਹੁੰਦਾ ਹੈ, ਇਹਨਾਂ ਦੇ ਵੀ ਲੱਛਣ ਕੀ ਨੇ?
ਹਾਂਜੀ, ਅਲੱਗ-ਅਲੱਗ ਕਿਸਮਾਂ ਨੇ। ਹਾਂਜੀ, ਜਿਸ ਵਿਅਕਤੀ ਦੀ ਕੁੰਡਲੀ ਦੇ ਵਿੱਚ ਕਾਲ ਸਰਪ ਦੋਸ਼ ਬਣਦਾ ਹੋਵੇਗਾ, ਇਹ ਦੋ ਤਰ੍ਹਾਂ ਦਾ ਪ੍ਰਭਾਵ ਦਿੰਦਾ ਹੈ, ਸ਼ੁਭ ਪ੍ਰਭਾਵ ਵੀ ਦਿੰਦਾ ਹੈ, ਅਸ਼ੁਭ ਪ੍ਰਭਾਵ ਵੀ ਦਿੰਦਾ ਹੈ।
ਹੂੰ ਜੀ। ਹੂੰ ਜੀ।
ਜਦੋਂ ਇਹ ਸ਼ੁਭ ਪ੍ਰਭਾਵ ਦੇਗਾ ਤਾਂ ਉਸ ਵਿਅਕਤੀ ਦੀ ਬਹੁਤ ਜ਼ਿਆਦਾ ਪ੍ਰਸਿੱਧੀ ਕਰ ਦੇਗਾ, ਪੈਸੇ ਦੀ ਘਾਟ ਨਹੀਂ ਆਉਂਦੀ।
ਹੂੰ
ਉਹ ਵਿਅਕਤੀ ਹੋ ਸਕਦਾ ਦੇਸ਼ ਦਾ ਕੋਈ ਮਹਾਨ ਨੇਤਾ ਵੀ ਹੋ ਸਕਦਾ ਹੈ, ਅਭਿਨੇਤਾ ਵੀ ਹੋ ਸਕਦਾ ਹੈ।
ਹੂੰ
ਲੇਕਿਨ ਜਦੋਂ ਇਹ ਕਾਲ ਸਰਪ ਦੋਸ਼ ਅਸ਼ੁਭ ਪ੍ਰਭਾਵ ਦੇਗਾ ਤਾਂ ਉਸ ਵਿਅਕਤੀ ਨੂੰ ਦਲਿੱਦਰਤਾ ਬਣਾ ਦਿੰਦਾ ਹੈ, ਉਹਦੇ ਹਰ ਕੰਮ 'ਚ ਰੁਕਾਵਟ ਆਉਂਦੀ ਹੈ, ਉਸ ਨੂੰ ਪੇਟ ਦੀ ਪ੍ਰੋਬਲਮ ਜ਼ਰੂਰ ਦਿੰਦਾ ਹੈ।
ਹੂੰ ਜੀ।
ਖਾਸ ਕਰਕੇ ਕਾਲ ਸਰਪ ਦੋਸ਼ 'ਚ ਮੈਂ ਦੇਖਿਆ ਵੀ ਪੱਥਰੀ ਦੀ ਪ੍ਰੋਬਲਮ ਇਹ ਦੇ ਦਿੰਦਾ ਜਦੋਂ ਅਸ਼ੁਭ ਪ੍ਰਭਾਵ 'ਚ ਜਾਏਗਾ।
ਹੂੰ ਜੀ, ਓਕੇ ਜੀ। ਇਹ ਦੇਖੋ, ਜਦੋਂ ਇਨਸਾਨ ਤੇ ਇਹ ਪੈਂਦਾ ਹੈ ਤਾਂ ਇਹ ਜਿਹੜਾ ਇਨਸਾਨ ਦੇ ਉੱਪਰ ਜਦੋਂ ਪੈਂਦਾ ਤਾਂ ਇਹ ਕਿੰਨੀ ਉਮਰ ਤੱਕ ਰਹਿੰਦਾ ਹੈ ਜਿਹੜਾ ਇਹ ਦੋਸ਼ ਹੈ? ਇਹਦੀ ਵੀ ਕੋਈ ਉਮਰ ਲਿਮਟ ਹੁੰਦੀ ਹੋਏਗੀ?
ਹਾਂਜੀ ਹਾਂਜੀ ਬਿਲਕੁਲ ਸੋਨਮ ਜੀ, ਜਦੋਂ ਇਨਸਾਨ ਦੀ ਕੁੰਡਲੀ 'ਚ ਕਾਲ ਸਰਪ ਦੋਸ਼ ਬਣਦਾ ਹੈ ਤਾਂ ਬਚਪਨ ਤੋਂ ਹੀ ਉਹਦੀਆਂ ਰੁਕਾਵਟਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਜੀ। ਹੂੰ
ਜਦੋਂ ਬੱਚਾ ਹੁੰਦਾ ਤਾਂ ਉਹਦੀ ਪੜ੍ਹਾਈ 'ਚ ਰੁਕਾਵਟ ਆਉਂਦੀ ਹੈ, ਉਹਦਾ ਮਨ ਨਹੀਂ ਲੱਗਦਾ, ਮਨ ਭਟਕਦਾ।
ਹੂੰ
ਜਵਾਨੀ ਦੇ ਵਿੱਚ ਉਹਦੇ ਕੰਮਾਂ 'ਚ ਰੁਕਾਵਟ ਆਉਂਦੀ ਹੈ, ਜੋਬ ਮਿਲਣ 'ਚ ਰੁਕਾਵਟ ਆਉਂਦੀ ਹੈ, ਵਿਆਹ 'ਚ ਦੇਰੀ ਆਉਂਦੀ ਹੈ।
ਜੀ।
ਉਸ ਤੋਂ ਬਾਅਦ ਇਹਦਾ ਪ੍ਰਭਾਵ ਜ਼ਿਆਦਾ ਤੋਂ ਜ਼ਿਆਦਾ ਬਿਆਲੀ ਸਾਲ ਦੀ ਉਮਰ ਤੱਕ ਰਹਿੰਦਾ ਹੈ।
ਹੂੰ
ਬਿਆਲੀ ਸਾਲ ਦੀ ਉਮਰ ਤੋਂ ਬਾਅਦ ਇਹਦਾ ਪ੍ਰਭਾਵ ਆਟੋਮੈਟਿਕ ਖਤਮ ਹੋ ਜਾਂਦਾ ਹੈ।
ਜੀ ਜੀ ਦੇਖੋ ਹਰਪ੍ਰੀਤ ਜੀ, ਉਹ ਇਹ ਕਿ ਜਿਹੜਾ ਇਹ ਕਾਲ ਸਰਪ ਦੋਸ਼ ਕਹਿ ਰਹੇ ਹਾਂ ਕਿ ਇਹਦੀ ਉਮਰ ਦੀ ਵੀ ਜਿਹੜੀ ਲਿਮਟ ਹੁੰਦੀ ਹੈ, ਇਸ ਦੇ ਨਾਲ ਨਾਲ ਇਹਦਾ ਹੱਲ ਵੀ ਕੀ ਹੈ?
ਉਹ
ਹੱਲ ਵੀ ਹੋਏਗਾ ਇਸਦਾ ਕੁਝ?
ਹਾਂਜੀ ਬਿਲਕੁਲ ਜੀ, ਜਦੋਂ ਕਾਲ ਸਰਪ ਦੋਸ਼ ਇਨਸਾਨ ਦੇ ਉੱਪਰ ਆ ਜਾਵੇ, ਇਨਸਾਨ ਦੀ ਕੁੰਡਲੀ 'ਚ ਹੋਵੇ, ਤਾਂ ਪ੍ਰੋਬਲਮਸ ਮੈਂ ਦੱਸੀਆਂ ਨੇ, ਜਿੱਦਾਂ ਪੇਟ ਦੀ ਪ੍ਰੋਬਲਮ ਜ਼ਰੂਰ ਦਿੰਦਾ ਹੈ, ਰੁਕਾਵਟਾਂ ਦਿੰਦਾ ਹੈ, ਤਾਂ ਉਹਦਾ ਹੱਲ ਮੰਤਰਾਂ ਦੁਆਰਾ, ਪੂਜਾ ਦੁਆਰਾ ਵੀ ਕੀਤਾ ਜਾਂਦਾ ਹੈ, ਉਪਾਅ ਦੁਆਰਾ ਵੀ ਕੀਤਾ ਜਾਂਦਾ ਜੋਤਿਸ਼ ਦੇ ਵਿੱਚ।
ਹੂੰ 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 ਜੀ।
ਇਹਦਾ ਤੁਸੀਂ ਪੂਜਾ ਵੀ ਕਰਵਾ ਸਕਦੇ ਹੋ।
ਹੂੰ
ਇਹਦੀ ਪੂਜਾ 'ਚ ਸ਼ਿਵ ਜੀ ਦੇ ਮੰਤਰ, ਮਹਾਮ੍ਰਿਤੁੰਜੇ ਮੰਤਰ ਦਾ ਜਪ ਕਰਵਾਇਆ ਜਾਂਦਾ ਹੈ, ਉਹਦੇ ਦੁਆਰਾ ਇਹਦਾ ਹੱਲ ਹੋ ਜਾਂਦਾ ਹੈ।
ਹੂੰ ਜੀ। ਹੂੰ
ਸਾਲ 'ਚ ਤਿੰਨ ਵੱਡੇ ਟਾਈਮ ਆਉਂਦੇ ਨੇ, ਜਿਸ 'ਚ ਸ਼ਿਵਰਾਤਰੀ ਹੋ ਗਈ, ਸਾਵਣ ਦਾ ਮਹੀਨਾ ਹੋ ਗਿਆ, ਨਾਗ ਪੰਚਮੀ ਹੋ ਗਈ।
ਜੀ। ਹੂੰ
ਉਸ ਸਮੇਂ ਦੇ ਵਿੱਚ ਇਨਸਾਨ ਜਿਸ ਦੇ ਕਾ ਉੱਪਰ ਕਾਲ ਸਰਪ ਦੋਸ਼ ਚੱਲ ਰਿਹਾ, ਜੇ ਉਹ ਪੂਰੀ ਵਿਧੀਵਤ ਇਹਦੀ ਪੂਜਾ ਸ਼ਿਵ ਜੀ ਦੇ ਮੰਦਰ ਜਾ ਕੇ ਕਰਵਾਵੇ ਤਾਂ ਉਹਦਾ ਆਰਾਮ ਨਾਲ ਸ਼ਾਂਤੀ ਹੋ ਜਾਂਦੀ ਹੈ।
ਹੂੰ ਜੀ।
ਉਹਦੇ ਜਿਹੜੇ ਰੁਕਾਵਟਾਂ ਨੇ ਸਰੀਰ ਸਰੀਰਕ ਤੌਰ 'ਤੇ ਜਾਂ ਕੰਮਾਂ 'ਚ, ਉਹ ਦੂਰ ਹੋਣੀਆਂ ਸ਼ੁਰੂ ਹੋ ਜਾਂਦੀਆਂ।
ਹੂੰ ਜੀ, ਉਹ ਇਹ ਦੇਖੋ ਹਰਪ੍ਰੀਤ ਜੀ, ਇਹਦਾ ਹੱਲ ਹੈ ਤੇ ਹੱਲ ਵੀ ਕਿਸੇ ਮੰਦਿਰ ਦੇ ਵਿੱਚ, ਚਾਹੇ ਕੋਈ ਅਜਿਹਾ ਆਪਣਾ ਇੰਡੀਆ ਦੇ ਵਿੱਚ ਕੋਈ ਮੰਦਿਰ ਹੈ ਇਹਦਾ ਜਿਹਦੇ ਨਾਲ ਇਹਦਾ ਵੀ ਹੱਲ ਹੁੰਦਾ ਹੋਵੇ?
ਹਾਂਜੀ ਸੋਨਮ ਜੀ, ਇਹਦਾ ਸਭ ਤੋਂ ਵੱਡਾ ਮੰਦਿਰ ਇੰਡੀਆ ਦੇ ਵਿੱਚ ਜੰਮੂ ਦੇ ਵਿੱਚ ਡੋਡਾ ਜ਼ਿਲ੍ਹਾ ਹੈ, ਉੱਥੇ ਵਾਸੁਕੀ ਨਾਥ ਵਾਸੁਕੀ ਨਾਗ ਦਾ ਇੱਕ ਮੰਦਿਰ ਹੈ, ਜੋ ਕਿ ਕਸ਼ਯਪ ਰਿਸ਼ੀ ਦੇ ਪੁੱਤਰ ਵੀ ਕਹੇ ਹੈ ਔਰ ਸ਼ਿਵਜੀ ਦੇ ਗਲੇ 'ਚ ਮੰਨਿਆ ਜਾਂਦਾ ਜਿਹੜਾ ਸੱਪ ਹੈ, ਉਹ ਵਾਸੁਕੀ ਨਾਗ ਹੀ ਹੈ।
ਹੂੰ ਜੀ। ਹੂੰ ਹੂੰ ਜੀ।
ਇਹਨਾਂ ਦਾ ਸਭ ਤੋਂ ਵੱਡਾ ਮੰਦਿਰ ਜੰਮੂ ਡੋਡਾ ਜ਼ਿਲ੍ਹੇ 'ਚ ਹੈ।
ਜੀ।
ਉੱਥੇ ਜਾ ਕੇ ਜੇ ਕਰਾਇਆ ਜਾਵੇ ਤਾਂ ਇਹਦਾ ਬਹੁਤ ਜਲਦੀ ਹੱਲ ਹੁੰਦਾ।
ਹੂੰ
ਜਿਹੜਾ ਇਨਸਾਨ ਉੱਥੇ ਨਹੀਂ ਜਾ ਸਕਦਾ, ਉਹ ਕਿਸੇ ਵੀ ਸ਼ਿਵਜੀ ਦੇ ਮੰਦਿਰ ਜਾ ਕੇ ਇਸ ਦਾ ਹੱਲ ਕਰਵਾ ਸਕਦਾ ਹੈ। ਮਹਾਮ੍ਰਿਤੁੰਜੇ ਮੰਤਰ, ਓਮ ਨਮੋ ਸ਼ਿਵਾਏ ਇਸ ਦਾ ਮੰਤਰ ਔਰ ਓਮ ਨਮੋ ਵਾਸੁਦੇਵਾਏ ਇਸ ਮੰਤਰ ਦੇ ਨਾਲ ਵੀ ਇਸ ਦਾ ਹੱਲ ਹੋ ਜਾਂਦਾ ਹੈ।
ਹੂੰ ਜੀ ਜੀ, ਤੁਸੀਂ ਕਹਿੰਦੇ ਹੋ ਵੀ ਇਹਦਾ ਜਿਹੜਾ ਦੋਸ਼ ਹੈ, ਇਹ ਜਿਹੜਾ ਕਾਲ ਸਰਪ ਦੋਸ਼ ਦੀ ਆਪਾਂ ਗੱਲਬਾਤ ਕਰ ਰਹੇ ਹਾਂ, ਕਿ ਇਹ ਸ਼ਿਵਜੀ ਦੇ ਨਾਲ ਰਿਲੇਟਡ ਹੈ,
ਹਾਂਜੀ, ਸ਼ਿਵਜੀ ਨਾਲ ਇਹਨਾਂ ਦਾ ਹੱਲ ਰਿਲੇਟਡ ਹੈ।
ਹੱਲ ਉਹਨਾਂ ਦੇ ਅਕੋਰਡਿੰਗ ਹੁੰਦਾ ਜੀ।
ਹਾਂਜੀ ਹਾਂਜੀ, ਇਹਦੀ ਸ਼ਾਂਤੀ ਜਿਹੜੀ ਹੈ।
ਜੀ, ਉਹ ਇਹ ਦੇਖੋ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਇਹਦੀ ਜਿਹੜੀ ਹੱਲ ਹੈ ਕਿ ਪੂਜਾ ਦੇ ਰਾਹੀਂ ਜਿਹੜਾ ਹੱਲ ਕੀਤਾ ਜਾਂਦਾ ਹੈ, ਵੀ ਕਈ ਮੈਂ ਸੁਣਿਆ ਹੈ ਕਿ ਵੀ ਜਿਹੜਾ ਇਹਦਾ ਜਦੋਂ ਹੱਲ ਹੁੰਦਾ ਹੈ ਕਿ ਚਾਂਦੀ ਦਾ ਜਿਵੇਂ ਆਪਾਂ ਕਹਿੰਦੇ ਸੱਪ, ਉਹ ਕਰਵਾ ਕੇ ਕਿ ਪਾਣੀ ਵਿੱਚ ਬਹਾਇਆ ਜਾਂਦਾ ਹੈ।
ਹਾਂਜੀ ਹਾਂਜੀ
ਕਈ ਕਹਿੰਦੇ ਵੀ ਇੱਕ ਜਾਂ ਤਿੰਨ ਜਾਂ ਪੰਜ ਜਾਂ ਸੱਤ, ਤੁਹਾਡੇ ਅਕੋਰਡਿੰਗ ਕੀ ਲੱਗਦਾ ਵੀ ਕਿੰਨੇ ਜਿਹੜੇ ਸੱਪ ਦੇ ਉਹ ਹੁੰਦੇ ਨੇ, ਆਪਾਂ ਕਹਿੰਦੇ ਚਾਂਦੀ ਦੇ ਬਣਾਏ ਵੀ ਕਿੰਨੇ ਬਹਾਣੇ ਚਾਹੀਦੇ ਨੇ?
ਹਾਂਜੀ ਸੁਣ, ਇਹਦੇ 'ਚ ਜਦੋਂ ਅਸੀਂ ਪੂਜਾ ਕਰਾਉਂਦੇ ਹਾਂ ਜਾਂ ਇਹਦੇ 'ਚ ਨਾਗ ਨਾਗਿਨ ਸੱਪ ਇਹਦੇ ਚਾਂਦੀ ਦੇ ਵੀ ਚੱਲਦੇ ਆ।
ਹੂੰ ਜੀ।
ਇਸ ਤੋਂ ਇਲਾਵਾ ਰਾਹੂ ਜਿਹੜੀ ਹੈ, ਇਹਦੀ ਆਪਣੀ ਧਾਤ ਹੈ ਲੈਡ।
ਹੂੰ ਜੀ।
ਲੈਡ ਦੇ ਬਣੇ ਹੋਏ ਵੀ ਯੰਤਰ, ਕਾਲ ਸਰਪਦੋਸ਼ ਯੰਤਰ ਔਰ ਨਾਗ ਨਾਗਿਨ ਦੇ ਜੋੜੇ, ਇਹਨਾਂ ਦਾ ਪ੍ਰਯੋਗ ਕਰਕੇ ਔਰ ਵਿਧੀਵਤ ਪੂਜਾ ਕਰਕੇ ਇਹਨਾਂ ਦਾ ਹੱਲ ਕੀਤਾ ਜਾਂਦਾ।
ਹੂੰ ਹੂੰ ਓਕੇ।
ਪਹਿਲੇ ਇਹਨਾਂ ਦਾ ਸ਼ਿਵਲਿੰਗ ਤੇ ਕਰਕੇ ਬਾਅਦ ਚੋਂ ਇਹਨਾਂ ਦਾ ਜਲ ਪ੍ਰਵਾਹ ਕਰਾਇਆ ਜਾਂਦਾ।
ਜੀ ਜੀ, ਕਿ ਕਈ ਐਂ ਕਿ ਵੀ ਕਿਹਾ ਜਾਂਦਾ ਜਿਹੜਾ ਕਾਲ ਸਰਪ ਦੋਸ਼ ਹੈ ਕਿ ਘਰ ਦੇ ਵਿੱਚ ਵੀ ਹੁੰਦਾ ਹੈ, ਕਈ ਕਹਿੰਦੇ ਨੇ ਵੀ ਘਰ ਨੂੰ ਦੇਖ ਕੇ ਵੀ ਜਿਹੜਾ ਜੱਜਮੈਂਟ ਲਾਈ ਸਕ ਲਾ ਸਕਦੇ ਆਪਾਂ ਵੀ ਇਹ 'ਚ ਕਾਲ ਸਰਪ ਯੋਗ ਹੈ ਇਹਨਾਂ ਦੇ।
ਹਾਂਜੀ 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 ਸੁਣ, ਮੇਰਾ ਇੱਕ ਵਿਸ਼ਾ ਵਾਸਤੂ ਵੀ ਹੈ।
ਹੂੰ
ਵਾਸਤੂ ਦੇ ਵਿੱਚ ਅਸੀਂ ਜਦੋਂ ਕਿਸੇ ਇਨਸਾਨ ਦੇ ਘਰ ਜਾਂਦੇ ਹਾਂ ਤਾਂ ਉੱਥੋਂ ਵੀ ਆਪਾਂ ਜੱਜਮੈਂਟ ਲਾ ਸਕਦੇ ਹਾਂ ਵੀ ਇਸ ਇਨਸਾਨ ਇਸ ਘਰ 'ਚ ਜਿਹੜੇ ਰਹਿ ਰਹੇ ਆ ਉਹਨਾਂ ਦੇ ਉੱਪਰ ਕਾਲ ਸਰਪ ਦੋਸ਼ ਹੈ।
ਹੂੰ ਜੀ।
ਉਹਦੀ ਵੱਡੀ ਪਛਾਣ ਇਹ ਹੈ, ਇੱਕ ਤਾਂ ਉਹਨਾਂ ਦਾ ਜਿਹੜਾ ਮੇਨ ਗੇਟ ਹੋਏਗਾ, ਉਹਦੇ ਮੇਨ ਗੇਟ ਦੇ ਸੈਂਟਰ 'ਚ ਹੀ ਗੰਦੇ ਪਾਣੀ ਦਾ ਹੋਲ ਹੋਏਗਾ।
ਹੂੰ ਹੂੰ
ਦੂਸਰਾ, ਉਹਨਾਂ ਦੇ ਘਰ ਦੇ ਵਿੱਚ ਕਦੇ ਨਾ ਕਦੇ ਸੱਪ ਜ਼ਰੂਰ ਆਇਆ ਹੋਏਗਾ ਨੋਰਮਲ ਹਾਲਾਤ ਦੇ ਵਿੱਚ ਵੀ।
ਹੂੰ ਜੀ।
ਤੀਸਰਾ, ਉਸ ਘਰ 'ਚ ਰਹਿਣ ਵਾਲੇ ਜੀਆਂ 'ਚ ਅਸ਼ਾਂਤੀ ਰਹੇਗੀ, ਕਲੇਸ਼ ਰਹੇਗਾ।
ਹੂੰ ਹੂੰ
ਚੌਥਾ, ਉਹਨਾਂ ਦੇ ਘਰ ਦੇ ਜੀਅ ਜਿਹੜੇ ਆ ਰਾਤ ਨੂੰ ਵਾਰ-ਵਾਰ ਨੀਂਦ ਖੁੱਲ੍ਹੇਗੀ, ਉਹਨਾਂ ਦੀ ਨੀਂਦ ਨਹੀਂ ਪ੍ਰੋਪਰ ਆਏਗੀ, ਡਿਸਟਰਬੈਂਸ ਹੋਏਗੀ ਨੀਂਦ ਦੀ।
ਹੂੰ ਜੀ।
ਇਹ ਵੱਡੀਆਂ ਪਛਾਣ ਨੇ, ਘਰ ਤੋਂ ਪਤਾ ਲੱਗ ਜਾਂਦਾ, ਉਹ ਵਾਸਤੂ ਦੇ ਵਿੱਚ ਹੈ।
ਹੂੰ ਜੀ, ਇਹ ਤੋਂ ਜਿਹੜੀ ਕਹਿੰਦੇ ਨੇ ਮੁਕਤੀ ਵੀ ਕਹਿੰਦੇ ਕਿ ਸ਼ਾਂਤੀ ਵੀ ਕਿਵੇਂ ਬਣ ਆਹ ਆਪਾਂ ਜਿਹੜਾ ਹੈ ਸ਼ਾਂਤੀ ਮਿਲ ਸਕਦੀ ਹੈ ਤੋਂ।
ਹਾਂਜੀ, ਹਾਂ, ਇਸ ਦੇ ਸ਼ਾਂਤੀ ਵਾਸਤੇ ਆਪਾਂ ਮੰਤਰ ਦੱਸੇ ਆ, ਜਿੱਦਾਂ ਉਹਨਾਂ ਮੰਤਰਾਂ ਦਾ ਉਚਾਰਨ ਕਰਕੇ ਜਾਂ ਸ਼ਿਵਜੀ ਦੇ ਮੰਦਰ ਜਾ ਕੇ ਉਹਨਾਂ ਦਾ ਵਿਧੀਵਤ ਪੂਜਾ ਕਰਵਾ ਕੇ, ਜਾਂ ਤੀਸਰਾ ਨਾਗ ਨਾਗਿਨ ਦੇ ਜੋੜੇ, ਕਾਲ ਸਰਪ ਦੇ ਦੋਸ਼ ਦੇ ਜੋੜੇ ਲੈਡ 'ਚ ਬਣਾ ਕੇ ਉਹਨਾਂ ਦਾ ਫਿਰ ਉਤਾਰਾ ਕਰਕੇ, ਪੂਜਾ ਕਰਕੇ, ਉਹਨਾਂ ਨੂੰ ਜਲ ਪ੍ਰਵਾਹ ਕਰਕੇ ਇਹਨਾਂ ਦਾ ਸੰਪੂਰਨ ਸ਼ਾਂਤੀ ਹੋ ਸਕਦੀ।
ਹੂੰ ਹੂੰ ਜੀ, ਹੂੰ ਜੀ ਜੀ ਹਰਪ੍ਰੀਤ ਜੀ, ਦੇਖੋ ਇਹ ਕਹਿ ਦਿੰਦੇ ਆ ਵੀ ਕਈ ਕਹਿੰਦੇ ਨੇ ਇਹ ਵਹਿਮ ਭਰਮ ਨੇ, ਕਈ ਕਹਿੰਦੇ ਨੇ ਪਖੰਡ ਨੇ, ਤੁਹਾਡੇ ਅਕੋਰਡਿੰਗ ਕੀ ਲੱਗਦਾ ਲੱਗਦਾ ਵੀ ਇਹ ਵੀ ਹੁੰਦਾ ਹੀ ਹੁੰਦਾ ਜ਼ਰੂਰ?
ਹਾਂ ਬਿਲਕੁਲ, ਇਹ ਇੱਕ ਤਰ੍ਹਾਂ ਦਾ ਸਾਇੰਸ ਹੈ, ਮੈਥ ਹੈ, ਕੈਲਕੂਲੇਸ਼ਨ ਦੇ ਨਾਲ ਇਹ ਜਿਹੜੇ ਗ੍ਰਹਿਾਂ ਦਾ ਪ੍ਰਭਾਵ ਹੈ ਇਨਸਾਨ ਦੇ ਉੱਪਰ ਪੈਂਦਾ ਹੈ।
ਹੂੰ
ਔਰ ਜਦੋਂ ਦੇਖੋ ਟੋਟਲੀ ਜਿਹੜੀ ਸੱਤਾ ਹੈ ਉਹ ਤਾਂ ਪਰਮਾਤਮਾ ਦੇ ਹੱਥ 'ਚ ਹੈ, ਟੋਟਲੀ ਮੈਂ ਨਹੀਂ ਕਹਿੰਦਾ ਵੀ ਸ਼ਾਂਤੀ ਹੋ ਜਾਂਦੀ ਹੈ, ਲੇਕਿਨ ਜਦੋਂ ਅਸੀਂ ਇਹੋ ਜਿਹੇ ਹੱਲ ਕਰਵਾਉਂਦੇ ਹਾਂ ਤਾਂ ਬਹੁਤ ਜ਼ਿਆਦਾ ਉਹਨਾਂ ਨੂੰ ਰਿਲੀਫ ਮਿਲ ਜਾਂਦੀ ਹੈ, ਉਹਨਾਂ ਦੇ ਰਾਹ ਖੁੱਲ੍ਹ ਜਾਂਦੇ ਆ।
ਹੂੰ ਹੂੰ ਜੀ ਜੀ ਉਹ ਇਹ ਦੇਖੋ ਰਾਹ ਖੁੱਲ ਜਾਂਦੇ ਨੇ। ਕਈ ਪਤਾ ਕੀ ਕੀ ਕਹਿੰਦੇ ਨੇ ਵੀ ਪੰਡਿਤ ਨੇ ਜਿਹੜੇ ਹਿੰਦੂ ਆਪਾਂ ਕਹਿ ਦਿੰਦੇ ਭਾਈਚਾਰਾ ਇਹ ਤੇ ਜ਼ਿਆਦਾ ਬਲੀਵ ਕਰਦਾ।
ਹਾਂਜੀ।
ਕਈ ਆਪਾਂ ਇਹ ਕਹਿ ਦਿੰਦੇ ਹਾਂ ਸਿੱਖ ਆਪਾਂ ਭਾਈਚਾਰੇ ਦੀ ਗੱਲ ਕਰੀਏ ਜਾਂ ਹੋਰ ਮੁਸਲਿਮ ਭਾਈਚਾਰੇ ਦੀ ਗੱਲ, ਕਿਸੇ ਦੀ ਵੀ ਆਪਾਂ ਗੱਲ ਕਰਦੇ ਹਾਂ, ਕਈ ਇਹਦੇ ਵਿੱਚ ਇੰਟਰਸਟ ਨਹੀਂ ਰੱਖਦੇ ਕਿ ਇਹ ਵਹਿਮ ਭਰਮ ਨੇ, ਵੀ ਉਂਝ ਹੀ ਕਿਹਾ ਜਾਂਦਾ ਕਿ ਇਹ ਗ੍ਰਹਿ ਹੁੰਦੇ ਨੇ।
ਨਹੀਂ, ਮੈਨੂੰ ਕੰਮ ਕਰਦੇ ਹੋਏ ਤਕਰੀਬਨ ਬਾਈ ਤੋਂ ਚੌਵੀ ਸਾਲ ਹੋ ਗਏ।
ਹੂੰ
ਮੇਰੇ ਕੋਲ ਹਰ ਤਰ੍ਹਾਂ ਦੇ, ਹਰ ਮਜ਼ਹਬ ਦੇ ਲੋਕ ਆਉਂਦੇ ਨੇ, ਜਿਸ 'ਚ ਸਿੱਖ ਭਾਈਚਾਰਾ ਵੀ ਹੈ, ਮੇਰੇ ਕੋਲ ਮੁਸਲਿਮ ਭਾਈਚਾਰਾ ਦੇ ਵੀ ਕਈ ਕਲਾਇੰਟ ਆਉਂਦੇ ਨੇ ਔਰ ਇਹੋ ਜਿਹੇ ਕੁਐਸਚਨ ਕਰਦੇ ਨੇ।
ਜੀ ਹੂੰ ਜੀ ਹੂੰ
ਔਰ ਮੈਂ ਉਹਨਾਂ ਦੇ ਪ੍ਰੈਕਟੀਕਲ ਲਾਈਫ 'ਚ ਦੇਖਿਆ, ਜਦੋਂ ਆਪਾਂ ਇਹੋ ਜਿਹਾ ਕੋਈ ਹੱਲ ਕਰਦੇ ਹਾਂ ਤਾਂ ਉਹਨਾਂ ਦੀ ਲਾਈਫ 'ਚ ਰਿਲੈਕਸ ਆਉਂਦਾ, ਫਰਕ ਪੈਂਦਾ।
ਹੂੰ ਜੀ,
ਤਾਂ ਕਿਸੇ ਇਹ ਨਹੀਂ ਕਹਿ ਸਕਦੇ ਵੀ ਕਿਸੇ ਇੱਕ ਧਰਮ ਦੇ ਆ।
ਹੂੰ
ਬਿਮਾਰੀ ਜਦੋਂ ਲੱਗਣੀ ਹੈ ਜਾਂ ਕੋਈ ਪ੍ਰੋਬਲਮ ਆਉਣੀ ਹੈ ਤਾਂ ਉਹ ਹਰ ਇੱਕ ਇਨਸਾਨ ਦੇ ਉੱਪਰ ਆਉਣੀ ਹੈ। ਉਹਦੇ 'ਚ ਉਹਨੇ ਇਹ ਨਹੀਂ ਦੇਖਣਾ ਵੀ ਇਹ ਕਿਹੜੇ ਧਰਮ ਦਾ ਹੈ, ਗ੍ਰਹਿਾਂ ਨੇ ਇਹ ਨਹੀਂ ਦੇਖਣਾ ਕਿਹੜੇ ਧਰਮ ਦਾ, ਉਹਦਾ ਇਫੈਕਟ।
ਜੀ
ਹੁਣ ਸੂਰਜ ਨੇ ਰੋਸ਼ਨੀ ਦੇਣੀ ਹੈ, ਉਹਨੇ ਇਹ ਨਹੀਂ ਦੇਖਣਾ ਵੀ ਕਿਹੜੇ ਧਰਮ ਦੇ ਵਿਅਕਤੀ ਨੂੰ ਮੈਂ, ਉਹਨੇ ਪੂਰੇ ਜਗਤ ਦੇ ਜੀਵ ਜੰਤੂਆਂ ਨੂੰ ਰੋਸ਼ਨੀ ਦੇਣੀ ਹੈ, ਐਨਰਜੀ ਦੇਣੀ ਹੈ।
ਹੂੰ ਹੂੰ
ਇਸੇ ਤਰ੍ਹਾਂ ਇਹ ਗ੍ਰਹਿਾਂ ਦਾ ਪ੍ਰਭਾਵ ਹੈ, ਇਹ ਹਰ ਇੱਕ ਇਨਸਾਨ ਦੇ ਉੱਪਰ ਹੁੰਦਾ, ਮੰਨੇ ਜਾਂ ਨਾ ਮੰਨੇ ਕੋਈ।
ਹੋਈ ਵੀ ਹਰ ਇੱਕ ਦੀ ਆਪਣੀ ਆਪਣੀ ਥਿੰਕਿੰਗ ਹੁੰਦੀ ਹੈ ਸਰ।
ਥਿੰਕਿੰਗ ਹੈ।
ਦੇਖੋ ਕਹਿੰਦੇ ਹੁੰਦੇ ਨੇ ਜ਼ਿਆਦਾਤਰ ਤਾਂ ਆਪਣੇ ਹਿੰਦੂ ਦੀ ਜੇ ਗੱਲ ਕਰੀਏ ਕਿ ਹਿੰਦੂ ਜ਼ਿਆਦਾਤਰ ਇਹ ਗੱਲਾਂ ਮੰਨਦੇ ਨੇ ਕੁੰਡਲੀ ਵਗੈਰਾ ਦੀ, ਕਈ ਨਹੀਂ ਮੰਨਦੇ ਵੀ, ਕਈ ਕਹਿੰਦੇ ਨੇ ਵੀ ਕੀ ਕੁੰਡਲੀ ਹੁੰਦੀ ਹੈ, ਜਿਵੇਂ ਦਾ ਚਲੋ ਆਪਣਾ ਬਰਥਡੇ ਆ ਬਸ ਸਹੀ ਆ ਜਿਵੇਂ, ਕਿਉਂਕਿ ਹਰ ਇੱਕ ਦੇ ਤੁਸੀਂ ਕਹਿ ਰਹੇ ਹੋ ਵੀ ਗ੍ਰਹਿ ਦੇ ਅਕੋਰਡਿੰਗ ਹੈ, ਜਿਹੜੇ ਗ੍ਰਹਿ ਜ਼ਰੂਰ ਚੱਲਦੇ ਨੇ ਹਰ ਇੱਕ ਦੇ ਉੱਪਰ ਜ਼ਰੂਰ ਹੁੰਦੇ ਨੇ।
ਹਾਂਜੀ ਹਾਂਜੀ ਬਿਲਕੁਲ।
ਜਿਹੜੀ ਤੁਸੀਂ ਕਾਲ ਸਰਪ ਦੀ ਗੱਲ ਕੀਤੀ ਹੈ ਕਿ ਕਾਲ ਸਰਪ ਦੋਸ਼ ਹੈ ਜਿਹੜਾ, ਇਹ ਤੁਹਾਨੂੰ ਕਿਵੇਂ ਲੱਗਦਾ ਵੀ ਕਿਸ ਏਜ ਦੇ ਅਕੋਰਡਿੰਗ ਹੁੰਦਾ, ਵੀ ਛੋਟੇ ਬੱਚਿਆਂ ਤੋਂ ਵੀ ਇਹ ਸ਼ੁਰੂ ਹੋ ਜਾਂਦਾ ਹੈ?
ਹਾਂਜੀ। ਕਾਲ ਸਰਪ ਦੋਸ਼ ਜਿਹੜਾ ਹੈ ਇਹ ਬਚਪਨ ਤੋਂ ਹੀ, ਜਦੋਂ ਬਰਥ ਹੋਇਆ, ਬਰਥ ਤੋਂ ਬਾਅਦ ਜਦੋਂ ਕੁੰਡਲੀ ਬਣ ਗਈ, ਕੁੰਡਲੀ 'ਚ ਉਸਦਾ ਪ੍ਰਭਾਵ ਦਿਖਣਾ ਸ਼ੁਰੂ ਹੋ ਜਾਂਦਾ ਹੈ।
ਹੂੰ ਜੀ
ਔਰ ਇਹ ਏਜ ਦੇ ਮੁਤਾਬਿਕ ਅਲੱਗ-ਅਲੱਗ ਪ੍ਰਭਾਵ ਦਿੰਦਾ ਹੈ।
ਹੂੰ
ਜਿਹਦਾ ਬੱਚਾ ਉਹ ਛੋਟਾ ਹੋਇਆ, ਉਸਨੂੰ ਹੈਲਥ ਦੀ ਪ੍ਰੋਬਲਮਸ, ਗਰੋਥ ਦੀ ਪ੍ਰੋਬਲਮਸ, ਉਹਦੀ ਚਿੜਚਿੜਾਪਨ ਹੋਣਾ।
ਹੂੰ ਜੀ
ਬੱਚਾ ਫਿਰ ਸਕੂਲ ਗਿਆ, ਸਕੂਲ 'ਚ ਉਹਦੀ ਪੜ੍ਹਾਈ ਦੀ ਰੁਕਾਵਟ, ਉਹਦੀ ਗਰੋਥ ਦੀ ਰੁਕਾਵਟ, ਉਹਦੀ ਮਾਨਸਿਕ ਡਿਵੈਲਪਮੈਂਟ, ਉਹਦੇ 'ਚ ਰੁਕਾਵਟ ਆਉਣੀ ਸ਼ੁਰੂ ਹੋ ਜਾਂਦੀ ਹੈ।
ਹੂੰ
ਉਸ ਤੋਂ ਵੱਡਾ ਹੋਇਆ, ਨੌਕਰੀ ਵਾਸਤੇ ਉਹਦੇ 'ਚ ਉਹਨੂੰ ਸਟਰਗਲ ਕਰਨਾ ਪੈਂਦਾ, ਰੁਕਾਵਟਾਂ ਆਉਂਦੀਆਂ ਨੇ, ਜਿੰਨੀ ਉਹਦੀ ਕਾਬਲੀਅਤ ਹੁੰਦੀ ਹੈ ਉਸ ਤਰ੍ਹਾਂ ਦੀ ਨੌਕਰੀ ਨਹੀਂ ਮਿਲਦੀ, ਹੈਲਥ ਦੀ ਪ੍ਰੋਬਲਮਸ ਆਉਂਦੀਆਂ ਨੇ।
ਹੂੰ।
ਇਹਦਾ ਸਮੇਂ ਦੇ ਸਮੇਂ ਨਾਲ ਜਿੱਦਾਂ ਜਿੱਦਾਂ ਵੱਡਾ ਹੁੰਦਾ ਉਸ ਤਰ੍ਹਾਂ ਦੀ ਪ੍ਰੋਬਲਮਸ ਬਦਲਦੀਆਂ ਰਹਿੰਦੀਆਂ।
ਜੀ ਜੀ ਹਰਪ੍ਰੀਤ, ਤੁਸੀਂ ਕਹਿ ਰਹੇ ਹੋ ਵੀ ਇਹ ਬਿਆਲੀ ਸਾਲ ਦੀ ਉਮਰ ਤੱਕ ਰਹਿੰਦਾ ਹੈ, ਕਿ ਇਸ ਤੋਂ ਪਹਿਲਾਂ ਇਹਦਾ ਹੱਲ ਕੀਤਾ ਜਾਂਦਾ ਹੈ?
ਹਾਂਜੀ। ਹਾਂਜੀ, ਹੱਲ ਪਹਿਲੇ ਕੀਤਾ ਜਾ ਸਕਦਾ ਹੈ, ਸ਼ਾਂਤੀ, ਹੱਲ ਨਹੀਂ ਕਹਿ ਸਕਦਾ ਮੈਂ, ਇਹਦੀ ਸ਼ਾਂਤੀ ਹੋ ਸਕਦੀ ਹੈ।
ਸ਼ਾਂਤੀ ਜੀ। ਹੂੰ ਜੀ ਸਰ, ਦੇਖੋ ਬਿਆਲੀ ਸਾਲ ਤੱਕ ਕਹਿ ਦਿੰਦੇ ਆ ਵੀ ਜਿੰਨ ਤੱਕ ਇਹਦੀ ਸ਼ਾਂਤੀ ਕਰਵਾਈ ਜਾਵੇ ਤਾਂ ਸਹੀ ਹੈ, ਜੇਕਰ ਸ਼ਾਂਤੀ ਨਾ ਕਰਵਾਈ ਬਿਆਲੀ ਸਾਲ ਤੱਕ ਫਿਰ ਆਪ ਹੀ ਖਤਮ ਹੋ ਜਾਂਦਾ ਹੈ।
ਹਾਂਜੀ। ਸਕਦਾ ਬਿਆਲੀ ਤੋਂ ਬਾਅਦ। ਹਾਂਜੀ, ਬਿਆਲੀ ਸਾਲ ਤੋਂ ਬਾਅਦ ਇਹਦਾ ਸ਼ਾਂਤੀ ਕਰਾਉਣ ਦੀ ਲੋੜ ਨਹੀਂ ਪੈਂਦੀ, ਇਹ ਆਟੋਮੈਟਿਕ ਇਹਦਾ ਪ੍ਰਭਾਵ ਖਤਮ ਹੋ ਜਾਂਦਾ ਹੈ।
ਜੀ ਜੀ ਕਈ ਵਾਰ ਵੀ ਜਦੋਂ ਪਹਿਲਾਂ ਕੋਈ ਤੰਗ ਪਰੇਸ਼ਾਨ ਹੁੰਦਾ ਤਾਂ ਇਹਦੀ ਸ਼ਾਂਤੀ ਆਪਾਂ ਕਰਵਾ ਸਕਦੇ, ਪਹਿਲਾਂ ਵੀ ਹੋ ਸਕਦੀ ਹੈ।
ਕਰਵਾ ਸਕਦਾ, ਬਿਲਕੁਲ ਜੀ।
ਵੀ ਦੇਖੋ ਹਰਪ੍ਰੀਤ, ਤੁਸੀਂ ਇਹ ਕੰਮ ਕਰਦੇ ਹੋ ਜੋਤਿਸ਼ ਵਿੱਦਿਆ ਦਾ ਆਪਾਂ ਕਹਿ ਦਿੰਦੇ ਆ, ਵਾਸਤੂ ਜਿਹੜੀ ਕਹਿ ਦਿੰਦੇ ਆ, ਜੋਤਿਸ਼ ਦਾ ਜਿਹੜਾ ਕੰਮ ਕਰਦੇ ਤੁਸੀਂ ਕਹਿੰਦੇ ਵੀ ਮੈਂ ਵਧੀਆ ਵੀ ਤੁਹਾਡਾ ਇੰਟਰਸਟ ਹੈ, ਵੀ ਤੁਹਾਨੂੰ ਜੇ ਕਿਸੇ ਨੇ ਤੁਹਾਨੂੰ ਮਿਲਣਾ ਹੋਵੇ ਹੱਲ ਕਰਵਾਉਣ ਦੇ ਲਈ ਤਾਂ ਤੁਸੀਂ ਕਿੱਥੇ ਮਿਲੋਗੇ ਉਹਨਾਂ ਨੂੰ?
ਹਾਂਜੀ। ਹਾਂਜੀ। ਹਾਂਜੀ ਸੋਨਮ ਜੀ, ਮੇਰਾ ਆਫਿਸ ਹੈਗਾ ਪਟਿਆਲਾ 'ਚ ਦਸ਼ਮੇਸ਼ ਨਗਰ।
ਜੀ। ਹੂੰ
ਦਸ਼ਮੇਸ਼ ਨਗਰ 'ਚ ਕੋਈ ਵੀ ਆ ਕੇ ਅਪਾਇੰਟਮੈਂਟ ਲੈ ਕੇ ਮੈਨੂੰ ਮਿਲ ਸਕਦਾ। ਮੇਰਾ ਨੰਬਰ ਨੋਟ ਕਰ ਸਕਦੇ ਹੋ, ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਛਿਆਹਠ ਚੌਵੀ। ਇਸ ਨੰਬਰ 'ਤੇ ਕਾਲ ਕਰਕੇ ਮੈਨੂੰ ਆ ਕੇ ਮਿਲ ਸਕਦੇ ਹੋ। ਹਾਂਜੀ, ਨੰਬਰ ਮੈਂ ਦੁਬਾਰਾ ਬੋਲਦਾ, ਚੁਰਾਨਵੇਂ ਇੱਕ ਸੌ ਇਕਹੱਤਰ ਜ਼ੀਰੋ ਛਿਆਹਠ ਚੌਵੀ।
ਜੀ ਹਰਪ੍ਰੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣੇ ਦਰਸ਼ਕਾਂ ਨੂੰ ਜੋ ਜਾਣਕਾਰੀ ਦਿੱਤੀ ਹੈ ਕਿ ਜੋਤਿਸ਼ ਵਿੱਦਿਆ ਪਹਿਲਾਂ ਕਿਹਾ ਜਾਂਦਾ ਵੀ ਇਕੱਲੇ ਹਿੰਦੂਆਂ ਦੇ ਲਈ, ਹੁਣ ਤੁਸੀਂ ਵੀ ਜੋ ਹੈ ਸਾਬਤ ਕਰਤਾ ਕਿ ਵੀ ਇਹਨੂੰ ਜਿਹੜੇ ਤੁਸੀਂ ਸਰਦਾਰ ਹੋ ਕਿ ਉਹਦੇ ਅਕੋਰਡਿੰਗ ਵੀ ਆਪਾਂ ਹਰ ਇੱਕ ਜੋ ਹੈ ਵਰਤ ਸਕਦਾ ਇਹਨੂੰ, ਜੇ ਕਹੇ ਕਿ ਸਾਇੰਸ ਹੈ ਇੱਕ।
ਹਾਂਜੀ, ਬਿਲਕੁਲ ਬਿਲਕੁਲ, ਇਹ ਇੱਕ ਤਰ੍ਹਾਂ ਦੀ ਸਾਇੰਸ ਹੈ, ਜੋਤਿਸ਼ ਹੈ।
ਜੀ। ਹੂੰ
ਇਸ ਨੂੰ ਕੋਈ ਵੀ ਸਿੱਖ ਸਕਦਾ, ਕੋਈ ਵੀ ਇਹਦੇ ਨਾਲ ਆਪਣੀ ਜ਼ਿੰਦਗੀ 'ਚ ਸੁਧਾਰ ਲਿਆ ਸਕਦਾ।
ਜੀ ਜੀ ਬਹੁਤ ਬਹੁਤ ਮਿਹਰਬਾਨੀ ਜੀ।
ਠੀਕ ਹੈ ਜੀ, ਸ਼ੁਕਰੀਆ ਜੀ, ਧੰਨਵਾਦ।
ਇਹ ਸੀਗੇ ਸਾਡੇ ਨਾਲ ਜਿਹੜੇ ਜੋਤਿਸ਼ ਤੇ ਵਾਸਤੂ ਦੇ ਜਿਹੜੇ ਨੇ ਇੰਟਰਸਟ ਰੱਖਦੇ ਨੇ ਤੇ ਇੱਕ ਜੋ ਨੇ ਗਿਆਤਾ ਵੀ ਨੇ, ਇਹਨਾਂ ਨੂੰ ਆਪਾਂ ਵਿਦਿਆਰਥੀ ਵੀ ਕਹਿ ਸਕਦੇ ਹਾਂ ਕਿ ਜਿਹੜੇ ਸਾਡੇ ਹਰਪ੍ਰੀਤ ਸਿੰਘ ਜੀ ਜੁੜੇ ਸੀਗੇ, ਤੇ ਤੁਸੀਂ ਵੀ ਜਿਹੜਾ ਹੈ ਜੁੜੇ ਰਹੋ ਹੁਣ aone punjabi tv ਦੇ ਨਾਲ ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।